ਗੁਰਜੀਤ ਕਲਸਾ ਵਾਹਿਗੁਰੂ ਜੀ ਕੀ ਫਤਿਹ ਤਨਤਨ ਸਾਹਿਬ ਸ੍ਰੀ ਗੁਰੂ ਘਰ ਰਾਜ ਸੰਮਾਰਾਜ ਕਿਨਾਂ ਦੇ ਜੋ ਕਿ ਨਗਰ ਹੁੰਮਰਨੀ ਵਿੱਚ ਰਿਖੇ ਹਰ ਸਾਲ ਦੀ ਤਰ੍ਹਾਂ ਜੋ ਕਿ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਸੰਗਤਾਂ ਬੜੀ ਤੁੰਤਾਂ ਦੇ ਨਾਲ ਮਨਾਉਂਦੀਆਂ ਸੋ 25 ਤਰੀਕ ਨੂੰ ਲੈ ਕਰਕੇ ਫਰੀ ਸੰਪਰਪਾਠ ਆਰੰਭ ਕੀਤੇ ਜਾਣੇ ਆ ਜੋ ਕਿ 29 ਤਰੀਕ ਨੂੰ ਸੰਗਤਾਂ ਸੋ ਨਗਰ ਕੀਰਤ ਸਰ ਹਰਿਸਤਾਨੀਆਂ ਅੱਜ 31 ਤਰੀਕ ਨੂੰ ਕੀਰਤਨ ਦਰਬਾਰ ਵਿੱਚ ਹਾਜ਼ਰੀਆਂ ਭਰ ਕੇ ਲਾਭ ਪ੍ਰਾਪਤ ਕਰਨਗੇ ਕਿ ਨਾਲ ਸੰਤਨ ਬੇਨਤੀ ਹੈ ਕਿ 30 ਤਰੀਕ ਨੂੰ ਇੱਥੇ ਬੱਚਿਆਂ ਦਾ ਫ੍ਰੀ ਮੈਡੀਕਲ ਕੈਂਪ ਲੱਗੇਗਾ ਉਹਦੇ ਨਾਲ ਖੂਨਦਾਨ ਕੈਂਪ ਵੀ ਲੱਗੇਗਾ ਸੋ ਸਾਰਿਆਂ ਸੰਤਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਇਨ੍ਹਾਂ ਸਮਾਗਮਾਂ ਵਿੱਚ ਚੜ੍ਹਦੀਆਂ ਭਾਵਨਾ ਦੇ ਨਾਲ ਹਾਜ਼ਰੀਆਂ ਭਰ ਕੇ ਸੋ ਆਪਣੇ ਜੀਵਨ ਨੂੰ ਸਫਲਾ ਬਣਾਓ ਗੁਰੂ ਕਰਦੀਆਂ ਖੁਸ਼ੀਆਂ ਪ੍ਰਾਪਤ ਕਰੋ ਲਾਹੇ ਪ੍ਰਾਪਤੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈ ਸਰਜੀਤ ਸਿੰਘ ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਨਗਰ ਪੁੰਗਨਨੀ ਜੋ ਕਿ ਹਰ ਸਾਲ ਦੀ ਤਰ੍ਹਾਂ ਸਮਾਗਮ ਗੁਰੂ ਹਰਾਈ ਸਾਹਿਬ ਜੀ ਦੇ ਮਨਾਏ ਜਾ ਰਹੇ ਆ ਉਹਦਾ ਅੱਜ ਪੋਸਟਰ ਰੀਲੀਜ਼ ਕੀਤੇ ਗਏ ਆ ਉਹਦੇ ਵਿੱਚ ਤੁਸੀਂ ਸਾਰੀ ਸੰਗਤਾਂ ਦੇ ਦੇਸ਼ ਵਿਦੇਸ਼ ਦੇ ਵਿੱਚ ਸੰਗਤਾਂ ਜਿਹੜੀਆਂ ਵੀ ਸਾਡੇ ਚੱਲਣ ਦੇ ਮਤਵ ਰਾਹੀਂ ਸੁਣਦੀਆਂ ਇਲਾਕੇ ਦੀਆਂ ਕਿ ਉਸ ਦਿਨ ਨੂੰ 29 ਤਰੀਕ ਕੀ ਨਗਰ ਕੀਰਤਨ ਅਤੇ 31 ਤਰੀਕ ਨੂੰ ਕੀਰਤਨ ਦਰਬਾਰ ਦੇ ਵਿੱਚ ਪਹੁੰਚ ਕੇ ਆਪਣਾ ਰੌਣਕਾ ਬਤਾਓ ਅਤੇ ਪਹੁੰਚ ਕੇ ਸਾਰੇ ਹੀ ਆਨੰਦ ਮਾਣੋ ਲੰਗਰ ਤੋਂ ਚੱਲਣਗੇ ਸਾਰੀਆਂ ਸੰਗਤਾਂ ਨੂੰ ਇਹ ਦੁਆਰਾ ਬੇਨਤੀ ਹੈ ਕਿ ਹਮੇ ਹਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ